ਉਹ ਆ ਗਏ ਚੋਰ। ਉਹ ਕੰਧ ਟੱਪ ਰਿਹਾ ਇੱਕ ਬੰਦਾ, ਉਹ ਉਹ ਹੁਣ ਦੂਜੇ ਨੂੰ ਸੱਦ ਲਿਆ ਉਹਨੇ। ਵੇਖੋ, ਉਹ ਟੱਪ ਗਿਆ, ਕੰਧ ਟੱਪ ਗਿਆ, ਦੂਜਿਆਂ ਨੂੰ ਹੱਥ ਮਾਰੀ ਜਾਂਦਾ। ਹੁਣ ਇੱਥੇ ਆਉਣਗੇ। ਉਹ ਦੂਜਾ ਬੰਦਾ ਵੀ ਹੈਗਾ, ਦੋ ਹੋਰ ਆ ਗਏ। ਉਹ ਚੜ੍ਹ ਗਏ ਕੰਧ ਟੱਪ ਕੇ। ਇੱਕ ਤਾਂ ਉਤਰ ਗਿਆ ਥੱਲੇ, ਉਹ ਆ ਗਿਆ ਦੂਜਾ ਵੀ ਟੱਪ ਗਿਆ। ਉਹ ਆ ਗਿਆ ਤੀਜਾ ਵੀ ਹੁਣ ਚੜ੍ਹ ਗਿਆ। ਘਰੇ ਵੜਦੇ ਹੁਣ। ਉਹ ਟੱਪ ਗਏ ਤਿੰਨੇ ਕੰਧ, ਹੁਣ ਘਰੇ ਵੜ ਗਏ, ਅੰਦਰ ਜਾਣਗੇ ਹੁਣ। ਉਹ ਕੁੜੀ ਨੂੰ ਪਤਾ ਲੱਗ ਗਿਆ, ਉਹ ਉਹ ਲਾਤੀ ਕੁੰਡੀ ਉਹਨੇ ਬਾਹਰ ਦੀ, ਅੰਦਰੋਂ ਕੁੰਡੀ ਲਾਤੀ, ਧੱਕੀ ਜਾਂਦੀ ਹੁਣ, ਧੱਕੇ ਮਾਰੀ ਜਾਂਦੇ ਆ ਉਹ ਉਹ ਧੱਕੀ ਜਾਂਦੀ ਆ। ਉਹ ਖੁੱਲ੍ਹਦਾ ਬਾਹਰ, ਉਹ ਉਹ ਖੁੱਲ੍ਹਦਾ ਬਾਹਰ, ਉਹ ਧੱਕਾ ਬਹੁਤ ਲਾਈ। ਵੇਖੋ, ਕੁੜੀ ਬਹੁਤ ਹਿੰਮਤੀ ਹੈ, ਜ਼ੋਰ ਲਾਈ ਜਾਂਦੀ ਬਹੁਤ। ਉਹ ਲਾ ਦੇਣਾ, ਦੋਨੇ ਕੁੰਡੀਆਂ ਲਾ ਦੇਣਾ। ਆਵਾਜ਼ ਮਾਰ ਰਹੀ ਹੈ ਕਿਸੇ ਨੂੰ। ਉਹ ਸੋਫਾ ਧੱਕਦੀ ਹੈ, ਸੋਫਾ ਖਿੱਚਦੀ ਆ ਹੁਣ। ਉਹ ਆ ਗਈ ਕੁੜੀ ਵੀ ਆ ਗਈ ਇੱਕ, ਉਹ ਸੋਫਾ ਖਿੱਚ ਕੇ ਨਾਲ ਲਾਉਂਦੀ ਆ ਉਹਦੇ। ਬਹੁਤ ਹਿੰਮਤੀ ਹੈ ਕੁੜੀ। ਉਹ ਲਾਤਾ ਸੋਫਾ ਨਾਲ, ਉਹ ਉੱਠ ਗਈ ਹੁਣ। ਫੋਨ ਚੱਕ ਲਏ, ਫੋਨ ਲਾਊਗੀ, ਫੋਨ ਲਾਊਗੀ। ਇੱਦਾਂ ਬਹੁਤ ਸਾਰੇ ਚੋਰ ਘਰਾਂ ਵਿੱਚ ਵੜ ਜਾਂਦੇ ਨੇ। ਸਾਰੇ ਆਪਦਾ ਆਪਦਾ ਧਿਆਨ ਰੱਖਿਆ ਕਰੋ ਬਈ, ਜਿਹੜੇ ਘਰਾਂ 'ਚ ਰਹਿੰਦੇ ਇਕੱਲੇ, ਆਸਾ ਪਾਸਾ ਦੇਖਿਆ ਕਰੋ ਧਿਆਨ ਨਾਲ ਘਰਾਂ 'ਚ। ਉਹ ਫੋਨ ਲਾ ਰਹੀ ਹੈ ਕੁੜੀ, ਵੇਖ ਰਹੀ ਆ ਵੀ ਇੱਥੇ ਹੀ ਆ ਕਿ ਵਗ ਗਏ। ਉਹ ਚੜ੍ਹ ਕੇ ਸੋਫੇ 'ਤੇ ਬਾਹਰ ਵੇਖ ਰਹੀ ਆ। ਉਹ ਇੱਕ ਮੁੰਡਾ ਆ ਗਿਆ, ਉਹ ਫੋਨ ਲਾਤਾ, ਉਹ ਖੋਲ੍ਹ ਲਿਆ ਬਾਹਰ ਉਹਨੇ, ਉਹ ਬਾਹਰ ਖੋਲ੍ਹ ਕੇ ਬਾਹਰ ਨਿਕਲ ਗਈ, ਉਹ ਭੱਜ ਗਈ। ਪਤਾ ਲੱਗ ਗਿਆ ਕੁਛ ਇਹਨਾਂ ਨੂੰ, ਖਬਰ ਖੁਬਰ ਮਿਲ ਗਈ, ਪਤਾ ਲੱਗ ਗਿਆ ਵੀ ਫੋਨ ਲਾ ਤਾ ਜਾਂ ਭੱਜ ਗਏ ਹੁਣ। ਹਿੰਮਤੀ ਹੈ ਬਹੁਤ, ਦਲੇਰ ਕੁੜੀ ਨੇ ਕੰਮ।
ਹਾਂਜੀ ਮੈਮ, ਆਪਣਾ ਨਾਮ?
ਮੇਰਾ ਨਾਮ ਮਨਦੀਪ ਕੌਰ ਆ, ਮੈਂ ਵੇਰਕੇ ਦੀ ਰਹਿਣ ਵਾਲੀ ਹਾਂ, ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੀ ਹਾਂ।
ਮੈਮ, ਕੀ ਘਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ, ਕੀ ਸਮਾਂ ਸੀ?
ਸਾਢੇ ਤਿੰਨ ਵਜੇ ਦਾ ਟਾਈਮ ਸੀ।
ਜੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ।
ਹੂੰ ਹੂੰ
ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲ੍ਹਿਆ ਨਹੀਂ। ਤਿੰਨ ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ ਵੀ ਨਾ ਖੁੱਲ੍ਹਿਆ।
ਹੂੰ
ਮੇਰੇ ਬੱਚੇ ਬੜਾ ਰੋਏ ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ ਤੇ ਨਾਲ।
ਮੈਮ, ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ? ਕਿਉਂਕਿ ਇੱਕ ਮਹਿਲਾ ਨੂੰ ਬਹੁਤ ਮੁਸ਼ਕਲ ਹੁੰਦਾ ਹੈ, ਤਿੰਨ ਨੌਜਵਾਨ ਸਨ।
ਮੈਂ ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠ ਨਹੀਂ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦਾ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈਗਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਕਿ ਪਾਪਾ ਨੂੰ ਬੁਲਾਓ।
ਹੂੰ। ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਮੈਂ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿ ਤਾਂ ਕਿ ਉਹ ਇਹ ਦੁਬਾਰਾ ਫਿਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ ਕਰਨ।
ਕੋਈ ਨਹੀਂ ਆਇਆ। ਹੂੰ। ਕਿ ਕੰਧ ਟੱਪ ਕੇ ਘਰ ਆਏ ਸੀ?
ਕੰਧ ਟੱਪ ਕੇ ਆਏ ਤੇ ਬੂਹਾ ਖੋਲ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ?
ਜਾਲੀ ਵਾਲਾ ਬੂਹਾ ਤੋੜਨ ਦੀ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼।
ਹੂੰ।
ਹਾਂਜੀ ਮੈਡਮ, ਕੀ ਮਾਮਲਾ ਜੀ ਇਹ?
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ।
ਹੂੰ।
ਆਪਣੇ ਘਰ ਇਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਹੂੰ। ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਸੀ ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ? ਹੂੰ।
ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।
ਠੀਕ ਹੈ ਜੀ।
ਹਾਂਜੀ।